ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਅਹਿਮਦਾਬਾਦ ਗੁਜਰਾਤ। ਉਥੋਂ ਦਾਸ ਮੁੱਖ ਸੇਵਾਦਾਰ ਬਾਬਾ ਵਿਕਰਮ ਸਿੰਘ ਜੀ ਸਾਡਾ ਦਾਸ ਦਾ ਨਾਂ ਹੈ ਅਤੇ ਉਹ ਵੀਡੀਓ ਵੇਖ ਕਰਕੇ ਅਸੀਂ ਪਰਿਵਾਰ ਦੇ ਨਾਲ ਸੰਪਰਕ ਬਣਾਇਆ ਹੈ ਔਰ ਆ ਕੇ ਮੌਕੇ ਤੇ ਜੋ ਹਾਲਾਤ ਵੇਖੇ ਹਨ ਕਿ ਭਈ ਇਹਨਾਂ ਨੇ ਗਲੀ ਦੇ ਵਿੱਚ ਆਪਣਾ ਸਮਾਨ ਰੱਖਿਆ ਵਾ ਤੇ ਕੋਠੇ ਸਾਰੇ ਡਿੱਗੇ ਹੋਏ ਨੇ। ਔਰ ਅਸੀਂ ਇੱਥੇ ਆਏ ਆ ਮੌਕੇ ਤੇ, ਆ ਮਾਤਾ ਜੀ ਦਾ ਕਮਰਾ ਵਾ, ਇਹ ਸਮਾਨ ਇਹਨਾਂ ਦਾ ਬਾਹਰ ਗਲੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਰੱਖਿਆ ਇਹਨਾਂ ਨੇ। ਅਤੇ ਬਹੁਤ ਹੀ ਦਾਨੀ ਸੱਜਣ ਸਾਡੇ ਗੁਜਰਾਤ ਦੇ ਵਿੱਚੋਂ ਅਤੀ ਸਤਿਕਾਰਯੋਗ ਭਾਈ ਜਸਵੰਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਭਾਈ ਰਾਜੂ ਵੀ ਕਹਿੰਦੇ ਆ, ਅਤੇ ਭਾਈ ਨਿਸ਼ਾਨ ਸਿੰਘ ਜੀ ਪ੍ਰਧਾਨ ਸਾਹਿਬ ਜੋ ਵਾੜਜ ਗੁਰਦੁਆਰਾ ਅਹਿਮਦਾਬਾਦ ਤੋਂ, ਉਹਨਾਂ ਨੇ ਵੀ ਆ ਕੇ ਇੱਥੇ ਬਹੁਤ ਸੌ ਡੇਢ ਸੌ ਪਰਿਵਾਰਾਂ ਦੀ ਸਾਰ ਲਈ ਆ। ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਧਰ ਹੜ੍ਹ ਜ਼ਿਆਦਾ ਆਏ ਸੀ, ਉਧਰ ਉਹਨਾਂ ਨੇ ਸੇਵਾ ਬਹੁਤ ਕੀਤੀ ਆ। ਅਤੇ ਕੁਝ ਪਰਿਵਾਰ ਐਸੇ ਹਨ ਜਿਨ੍ਹਾਂ ਦੇ ਉੱਤੇ ਮੀਂਹ ਤੇ ਹਰ ਜਗ੍ਹਾ ਹੀ ਪਿਆ ਵਾ। ਦੇਖੋ, ਪਾਣੀ ਕਿਸੇ ਬੰਨੇ ਆਇਆ ਵਾ, ਪਰ ਮੀਂਹ ਤੇ ਸਾਰਿਆਂ ਨੇ ਹੀ ਹੰਢਾਇਆ ਵਾ, ਛੱਤਾਂ ਸਾਰਿਆਂ ਦੀਆਂ ਹੀ ਚੋਈਆਂ ਨੇ। ਔਰ ਜਿਨ੍ਹਾਂ ਦਾ ਜ਼ਿਆਦਾ ਲੋੜਵੰਦ ਹੈ, ਉਹ ਵੀ ਸਾਨੂੰ ਨਿਗਾਹ ਦੇ ਵਿੱਚ ਰੱਖਣੇ ਚਾਹੀਦੇ ਪਰਿਵਾਰ। ਅਤੇ ਅਸੀਂ ਇਹ ਸੂਚਨਾ ਮਿਲੀ ਸੀ ਤੇ ਇੱਥੇ ਮਾਤਾ ਜੀ ਕੋਲ ਆਏ ਆ ਪਿੰਡ ਮੁਗਲਾਣੀ, ਤੇ ਆ ਕਰਕੇ ਮੌਕੇ ਤੇ ਅਸੀਂ ਛੱਤਾਂ ਜਿਹੜੀਆਂ ਵੇਖੀਆਂ ਵਾ, ਇਹ ਕਮਰਾ ਮਾਤਾ ਜੀ ਨੂੰ ਬਣਾ ਕੇ ਅਸੀਂ ਦਵਾਂਗੇ। ਔਰ ਠੇਕੇਦਾਰ ਸਾਹਿਬ ਨੂੰ ਅਸੀਂ ਸੱਦ ਲਿਆ ਵਾ ਤੇ ਜੋ ਵੀ ਇਹਨਾਂ ਦਾ ਖਰਚਾ ਹੋਊਗਾ, ਉਹ ਸਾਰਾ ਅਸੀਂ ਇਹਨਾਂ ਨੂੰ ਮਕਾਨ ਬਣਾ ਕੇ ਦਵਾਂਗੇ। ਅਤੇ ਬੇਨਤੀ ਵੀ ਕਰਦੇ ਹਾਂ ਕਿ ਜਿਹੜੇ ਦਾਨੀ ਪੁਰਸ਼ ਸੱਜਣ ਹਨ, ਉਹ ਚੀਜ਼ ਨੂੰ ਵੇਖ ਕੇ ਤੇ ਉਹਦਾ ਫਿਰ ਦਾਨ ਕਰਨ। ਕਿੱਥੇ ਕਰਨਾ ਵਾ, ਕਿੱਥੇ ਜ਼ਰੂਰਤ ਆ, ਉਹ ਅਸੀਂ ਵੇਖੀਏ। ਅਸੀਂ ਇੱਥੇ ਆ ਕੇ ਮੌਕੇ ਤੇ ਇਹ ਵੀ ਵੇਖਿਆ ਵਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਜੇ ਕਿਸੇ ਨੇ ਰਾਸ਼ਨ ਪਾਣੀ ਵੀ ਦਿੱਤਾ ਤੇ ਅਸੀਂ ਖੋਹਦੇ ਵੀ ਵੇਖੇ ਆ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਗੁਰੂ ਘਰ ਵੀ ਮਹਾਰਾਜ ਵੀ ਤਾਂ ਖੁਸ਼ ਹੁੰਦੇ ਨੇ ਜੇ ਗਰੀਬ ਦੇ ਮੂੰਹ ਦੇ ਵਿੱਚ ਪਵੇ। ਗੋਲਕ ਦੇ ਵਿੱਚੋਂ ਜਿਹੜੀ ਗੋਲਕ ਹੁੰਦੀ ਆ, ਉਹ ਗਰੀਬ ਦਾ ਮੂੰਹ ਆ, ਤੇ ਅਸੀਂ ਕਿਸੇ ਗਰੀਬ ਦੇ ਮੂੰਹ ਚੋਂ ਖੋਹਣਾ ਥੋੜੀ ਆ, ਅਸੀਂ ਉਹਨਾਂ ਗਰੀਬਾਂ ਦੇ ਮੂੰਹ ਦੇ ਵਿੱਚ ਪਾਉਣਾ ਵਾ। ਤੇ ਇਸ ਕਰਕੇ ਅਸੀਂ ਜਿਹੜੀ ਸੇਵਾ ਵਾ ਨਾ, ਉਹ ਵੇਖ ਕੇ ਕਰੀਏ ਕਿ ਵੀ ਕਿੱਥੇ ਲੋੜ ਆ, ਕਿੱਥੇ ਜ਼ਰੂਰਤ ਆ। ਹੁਣ ਆ ਤੁਸੀਂ ਵੇਖ ਸਕਦੇ ਜੇ, ਝਾਤੀ ਮਰਾ ਦਿੰਦੇ ਅਸੀਂ ਕੈਮਰਾਮੈਨ ਨੂੰ ਕਵਾਂਗੇ ਕਿ ਚਾਰ ਚੁਫੇਰੇ ਜਰਾ ਨਿਗਾਹ ਮਰਾ ਦਿਓ ਕਿ ਵੀ ਤੁਸੀਂ ਵੇਖੋ ਕਿ ਵੀ ਇੱਥੇ ਇਹਨਾਂ ਤੋਂ ਵੀ ਜ਼ਿਆਦਾ ਕੋਈ ਲੋੜਵੰਦ ਹੈਗਾ ਵਾ। ਪਰਿਵਾਰ ਨੇ ਮਾਤਾ ਜੀ ਨੂੰ ਅਸੀਂ ਵੇਖਿਆ ਗਲੀ ਦੇ ਵਿੱਚ ਤੰਬੂ ਲਾ ਕੇ ਬੈਠੇ ਨੇ, ਉਹ ਪਲਾਸਟਿਕ ਦੀ ਤਰਪਾਲ ਪਾ ਕੇ ਤੇ ਬਾਹਰ ਮੰਜਾ ਡਾਹ ਕੇ ਬੈਠੇ ਆ। ਤੇ ਇਹਨਾਂ ਪਰਿਵਾਰਾਂ ਦੀ ਵੀ ਅਸੀਂ ਸਾਰ ਲਈਏ। ਦਾਨੀ ਪੁਰਸ਼ਾਂ ਨੂੰ ਵੀ ਸਾਡਾ ਬੇਨਤਾ ਵਾ ਦਲ ਵੱਲੋਂ ਕਿ ਤੁਸੀਂ ਵੀ ਸੇਵਾ ਜਿਹੜੀ ਕਰਨੀ ਆ, ਉਹ ਵੇਖ ਕੇ ਕਰੀਏ ਕਿ ਵੀ ਕਿੱਥੇ ਕਰਨੀ ਆ। ਰੱਜਿਆਂ ਨੂੰ ਰਜਾਉਣਾ ਜਿਹੜਾ ਨਾ, ਉਹ ਵੀ ਅਸੀਂ ਨਿਗਾਹ ਦੇ ਵਿੱਚ ਰੱਖੀਏ। ਤੇ ਇਸ ਕਰਕੇ ਹੁਣ ਅਸੀਂ ਆਏ ਆ, ਆਹ ਵੇਖਿਆ ਵਾ ਕਿ ਵੀ ਇਹਨਾਂ ਦਾ ਕ- ਕਮਰਾ ਜਿਹੜਾ ਉਹ ਅਸੀਂ ਤਿਆਰ ਕਰਕੇ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।